آره शादा शादा बहुत वादिया कोई कार नहीं पता लग सकया जी कि लगी है पर बहुत ज्यादा भयानक ਲਗਾਤਾਰ ਨਾ 4-5 ਘੰਟੇ ਹੋ ਗਏ ਕੰਟਰੋਲ ਕਰਦੇ ਨੇ 6-7 ਡੱਡੀਆਂ ਪਾਣੀ ਦੇ ਧੰਨਵਾਦ ਆ ਮੁੰਡਿਆਂ ਦਾ ਇਹਨਾਂ ਦਾ ਫਾਇਰ ਬ੍ਰਿਗੇਡ ਵਾਲਿਆਂ ਦਾ ਵਿਚਾਰਿਆਂ ਦਾ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਸਾਰਿਆਂ ਨੇ ਸਾਰਾ ਮਹੱਲੇ ਨੇ ਸਾਰੇ ਦੁਕਾਨਾਂ ਵਾਲਿਆਂ ਨੇ ਬਹੁਤ ਮਦਦ ਕਰਕੇ ਅੱਗ ਤੇ ਤਾਬੂ ਪਾਇਆ ਤਾਂ ਉਹ ਦੇਖਦੇ ਹਾਂ ਇਹਨਾਂ ਦਾ ਬਾਅਦ ਚ ਵੀ ਕਿੰਨਾ ਕਰ ਨੁਕਸਾਨ ਹੈ ਪ੍ਰਧਾਨ ਜੀ ਜੋ ਮੁਆਵਜ਼ਾ ਇਹਨਾਂ ਨੂੰ ਦੇਵੇ ਸਰਕਾਰ ਜਿੰਨਾ ਗਰੀਬ ਬੰਦੇ ਨੇ ਜੀ ਤੇ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਕਿੰਨੇ ਲੱਖ ਦਾ ਨੁਕਸਾਨ ਹੋਇਆ ਅਜੇ ਕੁਛ ਨਹੀਂ ਇਹ ਬਾਅਦ ਚ ਪਤਾ ਲੱਗੇ ਜੀ ਦੋਨੋਂ ਜੀ ਫਾਇਰ ਵਗੇਟ ਨੂੰ ਸਾਨੂੰ 77 ਤੇ ਫੋਨ ਤੇ ਫੋਨ ਗਿਆ ਸੀ ਜੀ ਤੇ ਅਸੀਂ 5-4 ਮਿੰਟ ਦੇ ਵਿੱਚ ਅੱਗ ਤੇ ਛੇਤੀ ਕਾਬੂ ਪਾ ਲਿਆ ਸਾਡੀਆਂ ਦੋਨੇ ਗੱਡੀਆਂ ਆ ਗਈਆਂ ਤੇ ਅਸੀਂ ਸਾਰੀ ਸਾਡੇ ਜਿੰਨੇ ਵੀ ਸਹਿਯੋਗੀ ਨੇ ਕਿ ਫਾਇਰਮੈਨ ਨੇ ਨੇ ਤੇ ਸਾਰੇ ਸਾਡੇ ਉਰੇ ਪਹੁੰਚ ਚੁੱਕੇ ਨੇ ਸਾਡੇ ਪ੍ਰਧਾਨ ਜੀ ਨੇ ਪੰਕਜ ਜੀ ਬਹੁਤ ਪ੍ਰਧਾਨ ਜੀ ਸਾਰੇ ਉਰੇ ਪਹੁੰਚੇ ਹੋਏ ਨੇ ਅੱਗ ਤੇ ਕਾਬੂ ਪਾ ਲਿਆ ਜੀ ਮੇਰੀ ਮੰਮੀ ਦੀ ਦੁਕਾਨ ਸੀ ਜੀ ਮਨਜੂ ਬਾਲਸਾ ਬਣਾਵਾ ਪੂਰੇ ਬੈਠਦੇ ਹੁੰਦੇ ਸੀਗੇ ਯਾਨੀ ਆਪਨੇ ਕੰਦਰ ਦੀ ਚੰਦਰਾ ਫਲੇਸ ਕਰੇਲਿਆਂ ਦਾ ਕੰਮ ਸੀਗਾ ਰੂਰ ਦਾ ਕੰਮ ਸੀ ਨਾਲ ਅੱਛਾ ਕਿੰਨੇ ਲੱਖ ਰਹਿਣਾ ਸਾਨੂੰ ਪੰਜ ਚਾਰ ਲੱਖ ਤੱਕ ਮੋਮਲੀ ਜਗ੍ਹਾ ਹੈ ਜੀ ਪਰ ਕੀ ਮੰਗ ਕਰਨਾ ਚਾਹੁੰਦੇ ਹੋ ਕੀ ਮੰਗੇ ਕੀ ਕਰ ਬਸ ਕੁਛ ਨਹੀਂ ਅੱਛਾ ਇਹ ਕੋ ਸਰਕਾਰ ਦੇ ਸਕਦੀ ਹੈ ਕੀ ਬਦਲ ਕਰਨਾ ਚਾਹੀਦਾ ਜੀ ਜੇ ਕੰਮ ਕਰਦੇ ਹੋ ਕੀ ਨਾਮ ਹੈ ਮਾਲਕ ਦਾ ਕੀ ਨਾਮ ਹੈ ਲక్ష్ਮੀਨਾਰਦਾਸ ਲక్ష్ਮੀਨਾਰਦਾਸ ਕੀ ਹੋਇਆ ਕੀ ਇਹ ਪੰਚਾਇਤ ਕਾਰਜ ਬਸ ਅੱਛਾ ਸਾਰਾ ਭਿਰਦੀ ਆ ਪਰ ਸਤਾਰੇ ਪਾਰ ਕੋਈ ਇਹ ਇਹਨਾਂ ਦੀ ਬੌਜੀ ਦੀ ਦੁਕਾਨ ਹੈ ਕਿੰਨੇ ਸਾਲ ਹੋ ਗਏ ਜਿੰਨਾ ਲਾ ਹੋ ਗਿਆ